ਬਲਜੀਤ ਕੌਰ।
ਤੇ ਕਿੱਦਾਂ?
ਮੇਰੇ ਹਸਬੰਡ ਦਾ ਨਾਮ ਓਂਕਾਰ ਸਿੰਘ ਬਾਜਵਾ, ਪਿੰਡ ਰਾਵਲਪਿੰਡੀ।
ਹਾਂਜੀ।
ਜੋ ਕਿ ਉਹ ਕੱਲ ਸ਼ਾਮੀ 7:30 ਵਜੇ ਬਾਜ਼ਾਰ ਆਏ ਸੀ, ਥੋੜਾ ਉਹਨਾਂ ਨੂੰ ਕੰਮ ਸੀਗਾ, ਤੇ ਅਸੀਂ ਇੱਕ ਵਾਰੀ ਉਹਨਾਂ ਨੂੰ ਫੋਨ ਵੀ ਕੀਤਾ ਵੀ ਕਿੱਥੇ ਹੋ, ਕਹਿੰਦੇ ਮੈਂ ਆ ਗਿਆ 10 ਕੁ ਮਿੰਟ ਤੱਕ।
ਹਾਂਜੀ ਹਾਂਜੀ।
ਤੇ ਉਸ ਤੋਂ ਬਾਅਦ ਅਸੀਂ 9 ਵਜੇ ਫੇਰ ਫੋਨ ਕੀਤਾ, ਕਹਿੰਦੇ ਆ ਗਿਆ ਮੈਂ। ਤੇ ਮੁੜ ਕੇ ਸਾਨੂੰ ਪਤਾ ਨਹੀਂ ਲੱਗਾ ਵੀ ਅਸੀਂ ਫੋਨ ਵੀ ਨਹੀਂ ਕੀਤਾ। ਫਿਰ ਸਾਨੂੰ ਬਾਅਦ ਤੇ ਪਤਾ ਲੱਗਾ ਵੀ ਉਹਨਾਂ ਦਾ ਐਕਸੀਡੈਂਟ ਹੋ ਗਿਆ। ਵੀ ਆਪਣੇ ਆਹ sugarmill ਕੋਲ।
ਕਿੱਥੇ ਐਕਸੀਡੈਂਟ ਹੋਇਆ? ਅੱਛਾ ਜੀ।
ਤੇ ਉੱਥੇ ਉਹਨਾਂ ਦੇ ਵਿੱਚ ਗੱਡੀ ਵੱਜੀ। ਤੇ ਉਸ ਤੋਂ ਬਾਅਦ ਸਾਨੂੰ ਜਦੋਂ ਇੱਦਾਂ ਗਰੁੱਪ ਦੇ ਵਿੱਚ ਫੋਟੋ ਪਾਈ ਗਈ, ਅਸੀਂ ਫੋਟੋ ਦੇਖ ਕੇ ਫਿਰ ਅਸੀਂ ਹਸਪੀਟਲ ਪਹੁੰਚੇ। ਜਦੋਂ ਇੱਥੇ ਆਏ, ਇੱਥੇ ਸਾਡੇ ਪਹੁੰਚਦਿਆਂ ਤੱਕ ਉਹਨਾਂ ਨੇ ਉਹਨਾਂ ਦੀ ਉਹ ਕਹਿੰਦੇ ਡੈੱਡ ਹੋ ਗਿਆ, ਉਹਨਾਂ ਨੂੰ ਫਰਿੱਜ 'ਚ ਲਾ ਦਿੱਤਾ ਸੀਗਾ।
ਸਿਵਲ ਹਸਪੀਟਲ ਲੈ ਕੇ ਆਏ ਸੀ?
ਹਾਂਜੀ, civil hospital ਲੈ ਕੇ ਆਏ ਸੀ ਜੀ।
ਐਂ ਕਹਿ ਸਕਦੇ ਹਾਂ ਵੀ ਸਾਡੀ ਸੱਜੀ ਬਾਂਹ ਅੱਜ ਸਾਡੀ ਟੁੱਟ ਗਈ ਹੈ। ਸਾਡਾ ਭਰਾ ਓਂਕਾਰ ਸਿੰਘ ਬਾਜਵਾ, ਜਿਹੜਾ ਸਾਨੂੰ ਕਿ ਸਦੀਵੀ ਵਿਛੋੜਾ ਦੇ ਗਿਆ, ਜਿਹਦਾ ਘਾਟਾ ਕਦੇ ਪੂਰਾ ਨਹੀਂ ਹੋ ਸਕਦਾ। ਜਿੱਥੇ ਪਰਿਵਾਰ ਨੂੰ ਇੱਕ ਵੱਡਾ ਘਾਟਾ ਪਿਆ, ਉੱਥੇ ਪੰਥ ਨੂੰ ਵੱਡਾ ਘਾਟਾ ਪਿਆ, ਕਿਉਂਕਿ ਪੰਥਕ ਸੇਵਾਵਾਂ ਦੇ ਵਿੱਚ ਅੱਗਲਵਾਂਢੀ ਹੋ ਕੇ ਸੇਵਾ ਨਿਭਾਉਂਦੇ ਰਹੇ ਆ। ਉਹ ਅੱਜ ਉਹ ਸੋਗ ਦੀ ਘੜੀ ਦੇ ਵਿੱਚ ਪਰਿਵਾਰ ਨੂੰ ਆਪਾਂ ਮਿਲਣ ਵਾਸਤੇ ਸਾਰੇ ਭੈਣ ਭਰਾ ਇਕੱਤਰ ਹੋਏ ਆ, ਕਿਉਂਕਿ ਉਹਦਾ ਘਾਟਾ ਤੇ ਨਹੀਂ ਪੂਰਾ ਹੋ ਸਕਦਾ। ਤੇ ਬਸ ਇਹ ਆ ਵੀ ਸਰਕਾਰ ਨੂੰ ਆਪਾਂ ਇਹ ਗੱਲ ਕਹਿੰਦੇ ਆ ਵੀ ਇਨਸਾਫ ਦਿੱਤਾ ਜਾਵੇ ਪਰਿਵਾਰ ਨੂੰ।
ਤੇ ਕਿੰਨੀ ਦੇਰ ਹੋ ਗਈ ਤੁਹਾਡੇ ਨਾਲ ਜੁੜੇ ਇਹਨਾਂ ਨੂੰ?
ਮੈਨੂੰ ਜੀ ਤਕਰੀਬਨ ਸਾਲ ਹੋ ਹੀ ਗਿਆ, ਇੱਕ ਸਾਲ ਤੋਂ ਸੇਵਾਵਾਂ ਨਿਭਾ ਰਿਹਾ। ਜਿੱਥੇ ਵੀ ਲੋੜ ਪੈਂਦੀ ਆ, ਕਿਤੇ ਵੀ ਧੱਕੇਸ਼ਾਹੀ ਹੁੰਦੀ ਕਿਸੇ ਧੀ ਭੈਣ ਦੇ ਨਾਲ, ਤੇ ਮੋਢੇ ਨਾਲ ਮੋਢਾ ਲਾ ਕੇ ਖੜਦੇ ਰਹੇ।
ਹੂੰ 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 ਹੂੰ। ਐਕਸੀਡੈਂਟ ਇਹਨਾਂ ਦਾ ਕਿੱਦਾਂ ਹੋ ਗਿਆ?
ਇਹ ਕਹਿੰਦੇ ਜੀ ਆ ਰਹੇ ਸੀ ਮਤਲਬ, ਤੇ ਸੜਕ ਦੇ ਉੱਤੇ ਜਦੋਂ ਡਿਵਾਈਡਰ ਕਹਿੰਦੇ ਪਾਰ ਕੀਤਾ ਤੇ ਗੱਡੀ ਕਿਤੇ ਤੇਜ਼ ਆ ਰਹੀ ਸੀ ਉਹ।
ਹੂੰ ਹੂੰ। ਇਹ ਮੋਟਰਸਾਈਕਲ ਤੇ ਸੀ?
ਹਾਂਜੀ, ਮੋਟਰਸਾਈਕਲ ਤੇ ਹੀ।
ਅੱਛਾ, ਕਿੱਥੋਂ ਘਰੋਂ ਆਏ ਸੀ ਕਿ ਕਿੱਥੋਂ ਆਏ ਸੀ?
ਘਰੋਂ ਹੀ ਦੱਸਦੇ ਪਏ ਜੀ, ਘਰੋਂ ਹੀ ਆਏ ਲੱਗਦਾ। ਸਾਨੂੰ ਤਾਂ ਰਾਤ 11 ਵਜੇ ਪਤਾ ਲੱਗਾ, ਸਾਨੂੰ ਤਾਂ ਯਕੀਨ ਨਹੀਂ ਹੋਇਆ ਅਜੇ ਤੱਕ, ਸਾਨੂੰ ਵਿਸ਼ਵਾਸ ਨਹੀਂ ਹੋਣ ਡਿਆ। ਤੇ ਹੁਣੇ ਵੀ ਸਰੀਰ ਵੇਖਦੇ ਆ ਤੇ ਐਂ ਲੱਗਦਾ ਇਹਦਾ ਸੁੱਤਾ ਹੁੰਦਾ। ਜਿੰਨਾ ਉਹਦਾ ਕੱਦ, ਜਿੰਨਾ ਜਵਾਨ ਆ, ਉਹ 6 ਫੁੱਟ ਤੋਂ ਉੱਤੇ ਸੀ, ਕਹਿ ਹੀ ਨਹੀਂ ਸਕਦਾ ਵੀ ਐਡੀ ਛੇਤੀ ਕਿਤੇ ਮਹਾਰਾਜ ਨੇ ਸਾਡੇ ਤੋਂ ਲੈ ਲੈਣਾ ਸਾਡਾ ਭਰਾ।
ਪਰਿਵਾਰ 'ਚ ਕੌਣ ਕੌਣ ਸੀ ਇਹਨਾਂ ਦੇ? ਪਰਿਵਾਰ 'ਚ ਕੌਣ ਕੌਣ ਸੀ ਇਹਨਾਂ ਦੇ?
ਪਰਿਵਾਰ 'ਚ ਉਹਨਾਂ ਦੀ ਬੱਚੀ ਆ ਤੇ ਬਾਕੀ ਚਾਚੇ ਤਾਏ ਆ, ਛੋਟਾ ਹੀ ਪਰਿਵਾਰ ਆ। ਬਾਕੀ ਭੈਣ ਭਰਾ ਤੇ ਕੋਈ ਤੁਹਾਨੂੰ ਪਤਾ ਹੀ ਕੰਮਾਂ ਕਾਰਾਂ ਦੇ ਬਾਹਰ ਅੰਦਰ ਗਏ ਸਾਰੇ ਆਪਣੇ ਦੁਆਬੇ 'ਚ।